ਆਓ ਗੁਰੂ ਕੇ ਪਿਆਰਿਓ, ਮੇਰੇ ਗੁਰੂ ਰਵਿਦਾਸ ਪਾਤਸ਼ਾਹ ਜੀ ਦੀ ਮਹਾਨ ਬਾਣੀ, ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ, ਸਗਲ ਜੀ ਸਰਨਾਗਤੀ, ਪ੍ਰਭ ਪੂਰਨ ਕਾਮ। ਆਓ ਗੁਰੂ ਰਵਿਦਾਸ ਪਾਤਸ਼ਾਹ ਜੀ ਦੀ ਬਾਣੀ ਸੁਣ ਕੇ ਆਪਣੇ ਜੀਵਨ ਨੂੰ ਸਫਲਾ ਕਰ ਲਈਏ।
ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ, ਕਿਆ ਉਪਮਾ ਦੀਜੈ, ਕਿਆ ਉਪਮਾ ਦੀਜੈ, ਕਿਆ ਉਪਮਾ ਦੀਜੈ।
ਜੈਸਾ ਤੂੰ ਤੈਸਾ ਤੂੰ ਹੀ, ਜੈਸਾ ਤੂੰ ਤੈਸਾ ਤੂੰ ਹੀ।
ਕਿਆ ਉਪਮਾ ਦੀਜੈ, ਕਿਆ ਉਪਮਾ ਦੀਜੈ,
ਕਿਆ ਉਪਮਾ ਦੀਜੈ, ਕਿਆ ਉਪਮਾ ਦੀਜੈ।
ਜੈਸਾ ਤੂੰ
ਤੈਸਾ ਤੂੰ ਹੀ। ਕਹਿ ਰਵਿਦਾਸ
ਅਕਥ ਕਥਾ,
ਕਹਿ ਰਵਿਦਾਸ ਅਕਥ ਕਥਾ, ਬਹੁ ਕਾਹੇ ਕਰੀਜੈ, ਬਹੁ ਕਾਹੇ ਕਰੀਜੈ, ਬਹੁ ਕਾਹੇ ਕਰੀਜੈ, ਬਹੁ ਕਾਹੇ ਕਰੀਜੈ। ਜੈਸਾ ਤੂੰ ਤੈਸਾ ਤੂੰ ਹੀ, ਜੈਸਾ ਤੂੰ ਤੈਸਾ ਤੂੰ ਹੀ।
ਦਰਦ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ।
ਦਰਦ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ। ਅਸ਼ਟ ਦਸਾ ਸਿਧ ਕਰ ਧਰੈ, ਅਸ਼ਟ ਦਸਾ ਸਿਧ ਕਰ ਧਰੈ, ਸਭ ਕਿਰਪਾ ਤੁਮਾਰੀ,
ਸਭ ਕਿਰਪਾ ਸਭ ਕਿਰਪਾ ਤੁਮਾਰੀ, ਸਭ ਕਿਰਪਾ ਤੁਮਾਰੀ। ਜੈਸਾ ਤੂੰ
ਤੈਸਾ ਤੂੰ ਹੀ, ਤੈਸਾ ਤੂੰ ਤੈਸਾ ਤੂੰ ਹੀ।
ਕਿਆ ਉਪਮਾ ਦੀਜੈ, ਕਿਆ ਉਪਮਾ ਦੀਜੈ,
ਕਿਆ ਉਪਮਾ ਦੀਜੈ, ਕਿਆ ਉਪਮਾ ਦੀਜੈ।
ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ।
ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ।
ਸਗਲ ਜੀ ਸਰਨਾਗਤੀ,
ਸਗਲ ਜੀ ਸਰਣਾਗਤੀ।
ਪ੍ਰਭ ਪੂਰਨ ਕਾਮ, ਪ੍ਰਭ ਪੂਰਨ ਕਾਮ, ਪ੍ਰਭ ਪੂਰਨ ਕਾਮ,
ਪ੍ਰਭ ਪੂਰਨ ਕਾਮ।
ਜੈਸਾ ਤੂੰ ਤੈਸਾ ਤੂੰ ਹੀ,
ਜੈਸਾ ਤੂੰ ਤੈਸਾ ਤੂੰ ਹੀ।
ਕਿਆ ਉਪਮਾ ਦੀਜੈ, ਕਿਆ ਉਪਮਾ ਦੀਜੈ,
ਕਿਆ ਉਪਮਾ ਦੀਜੈ, ਕਿਆ ਉਪਮਾ ਦੀਜੈ।
ਜੋ ਤੇਰੀ ਸਰਨਾਗਤਾ, ਤਿਨ
ਨਾਹੀ ਪਾਰ। ਜੋ ਤੇਰੀ ਸਰਣਾਗਤਾ, ਤਿਨ ਨਾਹੀ ਪਾਰ।
ਊਚ ਨੀਚ ਤੁਮ ਤੇ ਕਰੇ,
ਊਚ ਨੀਚ ਤੁਮ ਤੇ ਕਰੇ।
ਆਲਜ ਸੰਸਾਰ, ਆਲਜ ਸੰਸਾਰ, ਆਲਜ ਸੰਸਾਰ, ਆਲਜ ਸੰਸਾਰ। ਜੈਸਾ ਤੂੰ
ਤੈਸਾ ਤੂੰ ਹੀ, ਜੈਸਾ ਤੂੰ ਤੈਸਾ ਤੂੰ ਹੀ। ਕਿਆ ਉਪਮਾ ਦੀਜੈ, ਕਿਆ ਉਪਮਾ ਦੀਜੈ, ਕਿਆ ਉਪਮਾ ਦੀਜੈ, ਕਿਆ ਉਪਮਾ ਦੀਜੈ। ਕਹਿ ਰਵਿਦਾਸ ਅਕਥ ਕਥਾ, ਕਹਿ ਰਵਿਦਾਸ ਅਕਥ ਕਥਾ। ਬਹੁ ਕਾਹੇ ਕਰੀਜੈ, ਬਹੁ ਕਾਹੇ ਕਰੀਜੈ, ਬਹੁ ਕਾਹੇ ਕਰੀਜੈ,
ਬਹੁ ਕਾਹੇ ਕਰੀਜੈ। ਜੈਸਾ ਤੂੰ ਤੈਸਾ ਤੂੰ ਹੀ,
ਜੈਸਾ ਤੂੰ ਤੈਸਾ ਤੂੰ ਹੀ।
ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਮੇਰੇ ਗੁਰੂ ਪਿਤਾ, ਹਜ਼ੂਰ ਪਿਤਾ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਸਾਡੇ ਹਾਲਾਤ ਨੂੰ ਬਿਆਨ ਕਰ ਰਹੇ ਨੇ। ਦੇਖੋ ਕਿੱਡਾ ਸੁੰਦਰ ਤਰੀਕਾ ਹੈ। ਮਾਫ ਕਰਨਾ, ਅਸੀਂ ਨਾ ਕਿਸੇ ਨੂੰ ਆਪਣਾ ਦਰਦ ਦੁੱਖ ਬਿਆਨ ਕਰਨਾ ਹੋਵੇ, ਹਰ ਇੱਕ ਸੋਗ ਬਿਆਨ ਕਰਨਾ ਹੋਵੇ, ਮਾਫ ਕਰਨਾ, ਸਾਡੇ ਨਾਲ ਕਿਸੇ ਦਾ ਇਤਰਾਜ਼ ਹੋ ਜਾਵੇ, ਅਸੀਂ ਡਾਂਗਾ ਸੋਟੇ ਕੱਢ ਲਈਦੇ, ਲੜਨਾ ਝਗੜਨਾ ਸ਼ੁਰੂ ਕਰ ਦਈਦਾ। ਪਰ ਮੇਰੇ ਗੁਰੂ ਰਵਿਦਾਸ ਪਾਤਸ਼ਾਹ ਨੇ ਸਾਨੂੰ ਸਿਖਾਇਆ ਕਿ ਜੇ ਹਰਖ ਸੋਗ ਹੈ ਨਾ, ਤਕਲੀਫ ਹੈ, ਉਹਨੂੰ ਬਿਆਨ ਇੰਨਾ ਕਰਨਾ, ਬਿਆਨ ਵੀ ਅਕਾਲ ਪੁਰਖ ਦੇ ਸਨਮੁਖ ਕਰਨਾ, ਤੁਹਾਡਾ ਦੁੱਖ ਰੋਗ ਸੰਤਾਪ ਮਿਟ ਜਾਵੇ, ਇੱਦਾਂ ਬਿਆਨ ਕਰਨਾ। ਸੋ ਬਹੁਤ ਸਤਿਕਾਰਯੋਗ ਸੰਤ ਵਿਜੇ ਦਾਸ ਜੀ, ਰਾਮ ਕੁਟੀਆ ਡੂੰਘਾ ਸ਼ਹਿਰ, ਸ੍ਰੀ ਗੁਰੂ ਰਵਿਦਾਸ ਮੰਦਿਰ ਭਨਾਮ ਰੋਪੜ ਤੋਂ ਆਏ ਨੇ। ਜਿਉ ਆਇਆਂ ਹੈ, ਨਾਲ ਸੰਗਤਾਂ ਆਈਆਂ ਨੇ, ਜਿਉ ਆਇਆਂ ਹੈ, ਧੰਨਵਾਦ ਹੈ। ਗੁਰੂ ਕੇ ਪਿਆਰਿਓ, ਪਾਤਸ਼ਾਹ ਬਿਲਾਵਲ ਰਾਗ ਵਿੱਚ ਬੜੀਆਂ ਸੁੰਦਰ ਪੰਕਤੀਆਂ ਅੰਕਿਤ ਕਰਦੇ ਨੇ। ਕਹਿੰਦੇ ਨੇ, ਦਰਦ ਦੇਖ ਸਭ ਕੋ ਹਸੈ, ਐਸੀ ਦਸ਼ਾ ਹਮਾਰੀ। ਵੇਖੋ, ਗੁਰੂਆਂ ਦੇ ਗੁਰੂ ਨੇ, ਰਾਜ ਗੁਰੂ ਹੈ, ਕਲਯੁਗ ਦੇ ਤਾਰਨਹਾਰੇ ਨੇ ਧੰਨ ਗੁਰੂ ਰਵਿਦਾਸ ਪਾਤਸ਼ਾਹ।
ਪਾਤਸ਼ਾਹ ਕਿਰਪਾ ਕਰ ਰਹੇ ਨੇ, ਆਪਣੀ ਬਾਣੀ ਅੰਦਰ ਬਿਆਨ ਕਰਦੇ ਨੇ ਕਿ ਮੇਰਾ ਸਮਾਜ, ਇਹਦੀ ਹਾਲਤ ਵੇਖੋ ਕੀ ਹੈ। ਪਾਤਸ਼ਾਹ ਕਹਿੰਦੇ ਦਰਦ ਦੇਖ ਸਭ ਕੋ ਹਸੈ, ਇਹ ਲੋਕ ਸਾਡੇ ਨਾਂ ਤੇ ਹੱਸਦੇ ਨੇ ਵੀ ਵੇਖੋ ਚਮਾਰਾਂ ਦਾ, ਸ਼ੂਦਰਾਂ ਦਾ ਹਾਲ ਪਸ਼ੂਆਂ ਤੋਂ ਭੈੜਾ ਹੈ, ਮਾਫ ਕਰਨਾ। ਉਸ ਵੇਲੇ ਦੀ ਦਸ਼ਾ ਬਿਆਨ ਕਰ ਰਹੇ ਨੇ। ਐ ਗੁਰੂ ਕੇ ਪਿਆਰਿਓ, ਹਾਲਾਤ ਐਡਾ ਬਦ ਤੋਂ ਬੱਤਰ ਹੈ। ਪਰਿੰਦੇ ਆਜ਼ਾਦ ਨੇ, ਆਕਾਸ਼ ਵਿੱਚ ਘੁੰਮਦੇ ਨੇ, ਜਿੱਥੇ ਮਰਜ਼ੀ ਆਉਣ ਜਾਣ, ਕੋਈ ਰੋਕ ਟੋਕ ਨਹੀਂ। ਧਰਤੀ ਤੇ ਨਾ ਇੱਕ ਪ੍ਰਾਣੀ ਹੈ ਜਿਹਨੂੰ ਸ਼ਾਸਤਰਾਂ ਵਿੱਚ ਸੱਗ ਲਿਖਿਆ ਹੈ। ਸੱਗ, ਸੱਗ ਸੰਸਕ੍ਰਿਤ ਦਾ ਸ਼ਬਦ ਹੈ, ਉਹਨੂੰ ਕੁੱਕਰ ਵੀ ਕਿਹਾ ਗਿਆ, ਕੁੱਤਾ। ਬਹੁਤ ਨੀਚੇ ਦਰਜੇ ਦੀ ਸ਼੍ਰੇਣੀ ਹੈ ਕੁੱਤੇ ਦੀ। ਉਹ ਅਲੱਗ ਗੱਲ ਹੈ ਪਈ ਹੁਣ ਸਾਡੀ ਬੁੱਧੀ ਬਦਲ ਗਈ, ਅਸੀਂ ਕੁੱਤਿਆਂ ਨੂੰ ਘਰਾਂ ਵਿੱਚ, ਬੈੱਡਾਂ ਤੇ, ਰਸੋਈ ਵਿੱਚ ਲੈ ਗਏ। ਇਹ ਬਜਰ ਕੁਰਹਿਤਾਂ ਨੇ, ਕੁੱਤੇ ਮੂੰਹ ਚੱਟ ਰਹੇ ਨੇ, ਮਾਫ ਕਰਨਾ। ਇਹ ਸਾਡਾ ਮਾਡਰਨ ਹੋਣਾ ਨਹੀਂ, ਅਸੀਂ ਕੁਰਾਹੇ ਪੈ ਗਏ ਹਾਂ, ਭਟਕੇ ਹੋਏ ਲੋਕ ਹਾਂ। ਇਹ ਤੋਂ ਭਾਵ ਹੈ ਸਾਨੂੰ ਹਲੀ ਜ਼ਿੰਦਗੀ ਦੀ ਜਿਉਣ ਦੀ ਤਹਿਜ਼ੀਬ ਨਹੀਂ ਆਈ, ਸਾਨੂੰ ਪਤਾ ਨਹੀਂ ਲੱਗਿਆ ਹਲੇ ਕੀ ਕਰਨਾ ਤੇ ਕੀ ਨਹੀਂ ਕਰਨਾ। ਪਾਤਸ਼ਾਹ ਕਹਿੰਦੇ ਨੇ ਪਸ਼ੂ ਪੰਛੀ ਆਜ਼ਾਦ ਨੇ, ਜਿੱਥੇ ਮਰਜ਼ੀ ਜਾਣ ਆਉਣ। ਕੁੱਤਾ ਕਿੱਡਾ ਥੱਲੇ ਵਾਲਾ ਜੀਵ ਹੈ, ਉਹ ਸਰੋਵਰ ਤੇ ਜਾਵੇ, ਜਲ ਛਕ ਲਵੇ, ਜੂਠਾ ਕਰ ਦੇਵੇ, ਕੋਈ ਦੁੱਖ ਨਹੀਂ। ਪਰ ਇੱਕ ਇਨਸਾਨ ਜਾਵੇ, ਕਹਿੰਦੇ ਉਹ ਤਲਾਬ ਭ੍ਰਿਸ਼ਟ ਹੋ ਗਿਆ। ਇਦਾਂ ਦਾ ਵਾਤਾਵਰਣ ਹੈ, ਬੜੇ ਦੁੱਖ ਦੀਆਂ ਕਹਾਣੀਆਂ ਨੇ। ਬਸ ਉਹ ਮਾਂ ਕਲਸਾ ਦਾ ਲਾਲ, ਧੰਨ ਸੰਤੋਖ ਦਾਸ ਪਿਤਾ ਜੀ ਦਾ ਲਾਲ, ਐਸਾ ਆਇਆ, ਐਸਾ ਆਇਆ, ਸਾਡੀ ਕਾਇਆ ਕਲਪ ਹੋ ਗਈ। ਜਿਹੜੇ ਲੋਕ ਟੁੱਕੜ ਮੰਗਦੇ ਸਨ, ਜਿਹੜੇ ਲੋਕ ਗੰਦਗੀ ਦੇ ਟੋਕਰੇ ਢੋਂਦੇ ਸਨ, ਜਿਨ੍ਹਾਂ ਨੂੰ ਖੂਹਾਂ ਛੱਪੜਾਂ ਤੋਂ ਜਲ ਪੀਣ ਦਾ ਅਧਿਕਾਰ ਨਹੀਂ ਸੀ, ਉਹ ਲੋਕ ਦਾਨਿਸ਼ਮੰਦ ਬਣ ਗਏ, ਦੇਣ ਵਾਲੇ, ਦੇਣ ਵਾਲੇ। ਇੱਕ ਸ਼ਬਦ ਹੈ ਨਾ ਦੇਵਤਾ, ਦੇਵਤਾ, ਦੇਵਤੇ ਦਾ ਗ੍ਰਾਮੈਟਿਕਲੀ ਵਿਆਕਰਨ ਵਿੱਚ ਭਾਵ ਅਰਥ ਪਤਾ ਕੀ ਹੈ? ਦੇਵਤੇ ਤੋਂ ਭਾਵ ਹੁੰਦਾ ਦੇਣ ਵਾਲਾ, ਜਿਹੜਾ ਦੇਵੇ, ਦਿੱਤੇ ਹੋਏ ਦੇ ਇਵਜ ਵਿੱਚ ਮੁੜ ਕੇ ਕੁਝ ਨਾ ਮੰਗੇ, ਉਹਨੂੰ ਦੇਵਤਾ ਕਿਹਾ ਜਾਂਦਾ ਹੈ। ਤੇ ਸਾਨੂੰ ਦੇਵਤੇ ਨਹੀਂ ਬਣਾਇਆ ਰੱਬ ਨੇ। ਦੇਖੋ ਬਾਣੀ ਕਹਿੰਦੀ ਹੈ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦਵਾਰ, ਜਿਨ ਮਾਨਸ ਤੇ ਦੇਵਤੇ ਕੀਏ ਕਰਤ ਨਾ ਲਾਗੀ। ਇਹ ਕਿੱਡਾ ਮਹਾਨ ਗੁਰੂ ਐ ਧੰਨ ਮਾਤਾ ਕਲਸ਼ਾ, ਤੇਰੀ ਕੁੱਖ ਨੂੰ ਕਰੋੜਾਂ ਵਾਰ ਨਮਸਕਾਰ ਹੈ। ਐ ਧੰਨ ਬਾਪੂ ਐ ਪਿਤਾ ਸੰਤੋਖ ਦਾਸ, ਤੇਰੇ ਚਰਨਾਂ ਵਿੱਚ ਕਰੋੜਾਂ ਵਾਰ ਨਮਨ ਹੈ। ਤੇਰੇ ਘਰ ਰੱਬ ਆਇਆ, ਤੇਰੇ ਘਰ ਰੱਬ ਆਪ ਆਇਆ, ਉਸ ਰੱਬ ਦੀ ਬਦੌਲਤ ਸਾਡੀ ਦੁਨੀਆ ਬਦਲ ਗਈ। ਰਾਜੇ ਮਹਾਰਾਜਿਆਂ ਵਰਗਾ ਜੀਵਨ ਬਤੀਤ ਕਰਦੇ ਹੋ। ਸਾਰੀ ਕਿਰਪਾ ਮੇਰੇ ਗੁਰੂ ਰਵਿਦਾਸ ਦੀ ਹੈ। ਨਹੀਂ ਤਾਂ ਪਾਤਸ਼ਾਹ ਕਹਿੰਦੇ ਦਰਦ ਦੇਖ ਸਭ ਕੋ ਹੱਸੈ, ਲੋਕ ਮਜ਼ਾਕ ਕਰਦੇ ਨੇ। ਜਿਸ ਜਾਤ ਨੂੰ ਐਡਾ ਨੀਵਾਂ ਬਣਾ ਦਿੱਤਾ ਗਿਆ, ਕਿਸੇ ਨੂੰ ਗਾਲੀ ਕੱਢਣੀ ਹੋਵੇ ਨਾ, ਉਹ ਜਾਤ ਦਾ ਨਾਮ ਲੈ ਦਿਓ, ਉਹ ਮਾਫ ਕਰਨਾ ਗਾਲ ਬਣ ਗਈ ਸੀ। ਪਰ ਮੇਰੇ ਗੁਰੂ ਰਵਿਦਾਸ ਪਾਤਸ਼ਾਹ ਨੇ ਇਸ ਜਾਤ ਵਿੱਚ ਆ ਕੇ ਸਾਡੇ ਤੇ ਅਹਿਸਾਨ ਕੀਤਾ। ਚਮਿਆਰ ਸ਼ਬਦ ਨੂੰ ਗੁਰੂ ਗ੍ਰੰਥ ਸਾਹਿਬ ਨੇ ਬਹੁਤ ਉੱਚਾ ਰੱਖਿਆ। ਪਤਾ ਕਿੰਨਾ ਉੱਚਾ? ਰੱਬ ਹੀ ਕਹਿ ਦਿੱਤਾ, ਰੱਬ। ਚਮਾਰ ਜਾਤ ਨੂੰ ਰੱਬ ਕਹਿ ਦਿੱਤਾ। ਊਚ ਤੇ ਊਚ ਨਾਮ ਦਿਓ ਸਮਦਰਸੀ ਰਵਿਦਾਸ ਠਾਕੁਰ ਬਣਿਆ ਈ। ਕਹਿ ਰਵਿਦਾਸ ਖਲਾਸ ਚਮਾਰਾ ਜੋ ਹਮ ਸੈਰੀ
ਸੋ ਮੀਤ ਹਮਾਰਾ।
ਪਾਤਸ਼ਾਹ ਕਹਿੰਦੇ ਉਹ ਮੇਰਾ ਮੀਤ ਹੈ। ਮਾਫ ਕਰਨਾ, ਭੰਗੜੇ ਪਾਉਣ ਵਾਲੇ, ਨੱਚਣ ਟੱਪਣ ਵਾਲੇ, ਕੇਕ ਕੱਟਣ ਵਾਲੇ ਗੁਰੂ ਦੀ ਖੁਸ਼ੀ ਹਾਸਲ ਨਹੀਂ ਕਰ ਸਕਦੇ। ਪਾਤਸ਼ਾਹ ਕਹਿੰਦੇ ਜੋ ਹਮ ਸੈਰੀ, ਇਹਦਾ ਭਾਵ ਅਰਥ ਪਤਾ ਕੀ ਹੈ? ਜਿਹੜਾ ਮੇਰੇ ਰੰਗ ਵਿੱਚ ਰੰਗਿਆ ਹੋਇਆ, ਜਿਹੜੇ ਮੇਰੇ ਅਨੁਸਾਰ ਜੀਵਨ ਜੀਂਦਾ, ਉਹ ਮੇਰਾ ਮਿੱਤਰ ਹੈ, ਉਹ ਮੇਰਾ ਪੁੱਤ ਹੈ, ਉਹ ਮੇਰੀ ਧੀ ਹੈ। ਤੇ ਮਾਫ ਕਰਨਾ, ਕੇਕ ਕੱਟਣਾ ਸਾਡਾ ਵਿਰਸਾ ਨਹੀਂ ਹੈ, ਗੋਰਿਆਂ ਦਾ ਹੈ। ਸਾਡੀ ਨਾ ਰੀਤ ਨਾ ਸਾਡੀ ਰਸਮ, ਪਰ ਅਸੀਂ ਮਾਫ ਕਰਨਾ, ਅਸੀਂ ਰੀਸ ਦੀ ਘੜੀਸ ਬਹੁਤ ਛੇਤੀ ਕਰਦੇ ਹਾਂ। ਸਤਸੰਗੀ ਜਨੋ, ਮਹਾਪੁਰਸ਼ ਬੈਠੇ ਨੇ, ਜੇ ਕਿਸੇ ਦੇ ਬੱਚੇ ਬੱਚੀ ਦਾ ਜਨਮ ਦਿਨ ਹੋਵੇ ਨਾ, ਆ ਕੇਕ ਕੱਟਣੇ ਬੰਦ ਕਰ ਦਿਓ, ਗੁਰੂ ਘਰ ਜਾਓ, ਅਰਦਾਸ ਬੇਨਤੀ ਕਰਵਾਓ, ਪਾਤਸ਼ਾਹ ਐ ਗੁਰੂ ਮਹਾਰਾਜ, ਤੇਰੀ ਕਿਰਪਾ ਸਦਕਾ ਬੇਟਾ ਜਾਂ ਬੇਟੀ ਅੱਜ ਵੀਹ ਸਾਲ ਦੀ ਹੋ ਗਈ, ਪੰਦਰਾਂ ਸਾਲ ਦੀ ਹੋ ਗਈ, ਪਾਤਸ਼ਾਹ ਜੀ ਕਿਰਪਾ ਕਰੋ, ਸਿਰ ਤੇ ਮਿਹਰ ਭਰਿਆ ਹੱਥ ਰੱਖੋ, ਬੱਚੇ ਨੂੰ ਗੁਰਸਿੱਖੀ ਜੀਵਨ ਬਖਸ਼ਿਸ਼ ਕਰੋ। ਗੁਰੂ ਘਰ ਦੇ ਗ੍ਰੰਥੀ ਕਿਸੇ ਮਹਾਪੁਰਸ਼ ਕੋਲ ਜਾ ਕੇ ਸੰਗਤ ਕਰੋ, ਜਿਹਦੇ ਨਾਲ ਸਾਡੇ ਭੈੜੇ ਖੋਟੇ ਕਰਮ ਨਾਸ ਹੋ ਜਾਣ। ਪਰ ਅਸੀਂ ਤਾਂ ਹੋਰ ਕਰਮ ਮਾੜੇ ਕਰੀ ਜਾਂਦੇ ਹਾਂ, ਨੱਚੀ ਜਾਂਦੇ, ਟੱਪੀ ਜਾਂਦੇ ਹਾਂ, ਇਹ ਡੰਮ ਡੰਮ ਕਰਦੇ ਹਾਂ, ਜੀਵਨ ਨਿਕਲ ਜਾਣਾ ਏ, ਹੱਥ ਕੁਝ ਨਹੀਂ ਆਣਾ। ਐ ਗੁਰੂ ਕੇ ਪਿਆਰਿਓ, ਪਾਤਸ਼ਾਹ ਕਹਿੰਦੇ ਨੇ ਐ ਅਕਾਲ ਪੁਰਖ ਤੂੰ ਜਾਣਤ ਮੈਂ ਕਿਛ ਨਹੀਂ, ਭਵ ਖੰਡਨ ਰਾਮ। ਦੇਖੋ ਨਿਮਰਤਾ ਕਿੰਨੀ ਹੈ ਗੁਰੂ ਰਵਿਦਾਸ ਚ। ਆਪ ਰੱਬ ਨੇ, ਗੁਰੂ ਰਵਿਦਾਸ ਪਾਤਸ਼ਾਹ ਰੱਬ ਨੇ, ਅਰਦਾਸ ਕਰਦੇ ਨਾ, ਤੂੰ ਠਾਕਰ ਤੁਮ ਪੈ ਅਰਦਾਸ। ਅਰਦਾਸ ਠਾਕਰ ਨੂੰ ਕਰਦੇ ਹਾਂ ਆਪਾਂ ਸਾਰੇ। ਇਹ ਠਾਕਰ ਸਾਡੀ ਅਰਦਾਸ ਤੇਰੇ ਤਾਈਂ ਹੈ। ਇਹ ਠਾਕਰ ਪਤਾ ਕੌਣ ਹੈ? ਮੇਰਾ ਗੁਰੂ ਰਵਿਦਾਸ ਠਾਕਰ ਹੈ। ਪੰਜਵੇਂ ਪਾਤਸ਼ਾਹ ਕਹਿੰਦੇ ਰਵਿਦਾਸ ਠਾਕਰ ਬਣ ਆਈ। ਜਿਹੜੀ ਅਰਦਾਸ ਹੋ ਰਹੀ ਨਾ, ਇਹ ਮੇਰੇ ਗੁਰੂ ਰਵਿਦਾਸ ਨੂੰ ਹੋ ਰਹੀ ਹੈ। ਅੱਲਾ, ਵਾਹਿਗੁਰੂ, ਰਹੀਮ, ਕਰੀਮ, ਮਾਧੋ, ਬਖਸ਼ਿੰਦ, ਗੋਪਾਲ, ਗੋਬਿੰਦ, ਇਹ ਸਾਰੇ ਨਾਮ ਮੇਰੇ ਗੁਰੂ ਰਵਿਦਾਸ ਦੇ ਨਾਮ ਨੇ। ਆਖੋ ਸਤਨਾਮ ਆਖੋ ਇੱਕ ਵਾਰ ਧੰਨ ਧੰਨ ਸ੍ਰੀ ਗੁਰੂ ਰਵਿਦਾਸ
ਸ੍ਰੀ ਵਾਹਿਗੁਰੂ।
ਦਾਸ ਮਹਾਰਾਜ ਜੀ।
ਮੇਰੇ ਗੁਰੂ ਰਵਿਦਾਸ ਪਾਤਸ਼ਾਹ ਦੇ ਨਾਮ ਨੇ। ਦੇਖੋ ਕਿੰਨੇ ਨੀਵੇਂ ਪਾਤਸ਼ਾਹ, ਤੁਮ ਜਾਣਤ, ਤੂੰ ਜਾਣਦਾ ਏ, ਮੈਂ ਕਿਛ ਨਹੀਂ, ਭਵ ਖੰਡਨ ਰਾਮ। ਇਹ ਖੰਡਾਂ ਬ੍ਰਹਮੰਡਾਂ ਦੇ ਮਾਲਕਾ, ਤੂੰ ਜਾਣਦਾ ਏ, ਮੇਰਾ ਤਾਂ ਵਜੂਦ ਏ ਕੋਈ ਨਹੀਂ। ਤੇ ਮਾਫ ਕਰਨਾ, ਸਾਡੇ ਕੋਲ ਛੋਟਾ ਜਿਹਾ ਅਹੁਦਾ ਮਿਲ ਜਾਏ ਨਾ, ਮਾਫ ਕਰਨਾ, ਅਸੀਂ ਭੁੱਲ ਜਾਂਦੇ ਹਾਂ, ਅਸੀਂ ਇਨਸਾਨੀਅਤ ਭੁੱਲ ਜਾਈਦਾ। ਲੇਕਿਨ ਮੇਰੇ ਗੁਰੂ ਪਾਤਸ਼ਾਹ ਉਹਨੇ ਨੀਵੇਂ ਹੋ ਗਏ। ਸਗਲ ਜੀ ਸਰਨਾਗਤੀ ਪ੍ਰਭ ਪੂਰਨ ਕਾਮ। ਐ ਰੱਬ ਜੀ, ਇਹ ਸਮੁੱਚਾ ਸੰਸਾਰ ਤੇਰਾ ਉਤਪਤੀ ਕੀਤਾ ਹੋਇਆ, ਤੇਰੀ ਸ਼ਰਨ ਵਿੱਚ ਹੈ। ਐ ਅਕਾਲ ਪੁਰਖ ਜੀ, ਤੇਰੀ ਵਿਥਿਆ ਨੂੰ ਤੈਨੂੰ ਕਹਿਣ 'ਚ ਮੇਰੇ ਕੋਲ ਸ਼ਬਦ ਨਹੀਂ। ਰੱਬ ਕੀ ਹੈ, ਰੱਬ ਕਿਹੋ ਜਿਹਾ ਹੈ? ਪਾਤਸ਼ਾਹ ਕਹਿੰਦੇ ਨੇ ਕਹਿ ਰਵਿਦਾਸ ਅਕਥ ਕਥਾ। ਆ ਧਿਆਨ ਨਾਲ ਜਰਾ ਪੰਕਤੀ ਪਕੜਿਓ। ਕਹਿ ਰਵਿਦਾਸ ਅਕਥ, ਇੱਕ ਹੁੰਦਾ ਜੀ ਕਥ ਕਥਾ, ਇੱਕ ਹੁੰਦੀ ਕਥਾ, ਇੱਕ ਹੁੰਦਾ ਅਕਥ, ਐੜਾ ਲਾ ਕੇ। ਕਥਾ ਤੋਂ ਭਾਵ ਹੈ ਜਿਸ ਚੀਜ਼ ਨੂੰ ਅਸੀਂ ਬਿਆਨ ਕਰ ਸਕੀਏ ਉਹ ਕਥਾ। ਜੇ ਐੜਾ ਲੱਗ ਗਿਆ, ਅਕਥ ਬਣ ਗਿਆ, ਉਹਦਾ ਭਾਵ ਹੈ ਜਿਹਨੂੰ ਬਿਆਨ ਕਰ ਨਾ ਸਕੀਏ, ਪਤਾ ਹੀ ਨਹੀਂ ਕੀ ਹੈ। ਮੇਰੇ ਗੁਰੂ ਪਾਤਸ਼ਾਹ ਕਹਿੰਦੇ ਕਹੋ ਰਵਿਦਾਸ ਅਕਥ ਕਥਾ ਬਹੁ ਕਾਹੇ ਕਰੀਜੈ। ਰੱਬ ਜੀ, ਮੈਂ ਲੋਕਾਂ ਨੂੰ ਦੱਸਾਂ ਵੀ ਤੂੰ ਕਿਹੋ ਜਿਹਾ ਹੈ, ਸ਼ਬਦ ਹੀ ਨਹੀਂ ਮਿਲਦਾ ਕੋਈ। ਬੜਾ ਕੁਝ ਕਰਕੇ ਵੇਖ ਲਿਆ ਸੰਗਤ ਨੂੰ ਸਮਝਾਉਣ ਲਈ, ਐ ਰੱਬ ਜੀ ਤੂੰ ਇੰਨਾ ਸੁੰਦਰ ਹੈ, ਤੂੰ ਐਡਾ ਵਿਰਾਟ ਤੇ ਵਿਸ਼ਾਲ ਹੈ, ਸ਼ਬਦ ਮੁੱਕ ਜਾਂਦੇ ਨੇ। ਬਹੁ ਕਾਹੇ ਕਰੀਜੈ, ਬੜਾ ਕੁਝ ਕਰਕੇ ਵੇਖ ਲਿਆ, ਤੈਨੂੰ ਬਿਆਨ ਕਰਨਾ ਨਾਮੁਮਕਿਨ ਹੈ। ਕਹੋ ਰਵਿਦਾਸ ਕਥ ਕਥਾ ਬਹੁ ਕਾਹੇ ਕਰੀਜੈ। ਕਹਿੰਦੇ ਕਿਉਂ ਇਦਾਂ ਹੈ? ਜੈਸਾ ਤੂੰ ਤੈਸਾ ਤੂੰ ਹੀ। ਰੱਬ ਜੀ ਤੇਰੇ ਵਰਗਾ ਹੋਰ ਕੋਈ ਹੈ ਹੀ ਨਹੀਂ।
ਜੇ ਕੋਈ ਧੀ ਦਾ ਰਿਸ਼ਤਾ ਕਰਨਾ ਹੋਵੇ ਨਾ ਪਿਆਰਿਓ, ਸੌਖਾ ਸਮਝ ਲਈਏ, ਕੀ ਕਹੀਦਾ ਕਿ ਫਲਾਨਿਆਂ ਦੀ ਜਵਾਈ ਵਰਗਾ, ਫਲਾਨਿਆਂ ਦੇ ਮੁੰਡੇ ਵਰਗਾ ਕੋਈ ਵਰ ਮਿਲ ਜਾਏ। ਇਹਦਾ ਮਤਲਬ ਕੋਈ ਹੈਗਾ ਇਦਾਂ ਦਾ। ਗੱਡੀ ਲੈਣੀ ਹੋਵੇ, ਉਹ ਫਲਾਣੇ ਵਰਗੀ ਗੱਡੀ ਲੈਣੀ ਹੈ। ਤੇ ਯਾਦ ਰੱਖਣਾ, ਰੱਬ ਵਰਗਾ ਕੋਈ ਨਹੀਂ, ਰੱਬ ਇਕੱਲਾ ਹੀ ਆਪਣੇ ਵਰਗਾ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਪਾਤਸ਼ਾਹ ਕਹਿੰਦੇ ਬਹੁ ਕਾਹੇ ਕਰੀਜੈ, ਬੜਾ ਕੁਝ ਕਰਕੇ ਵੇਖ ਲਿਆ। ਕਹਿ ਰਵਿਦਾਸ ਅਕਥ ਕਥਾ ਬਹੁ ਕਾਹੇ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ, ਕਿਆ ਉਪਮਾ ਦੀਜੈ। ਰੱਬ ਜੀ, ਮੈਂ ਕਿਹੜੀ ਤੇਰੀ ਸਿਫਤ ਕਰਾਂ, ਕਿਹੜੀ ਮੈਂ ਤੇਰੀ ਸਲਾਹ ਕਰਾਂ, ਕਿਉਂਕਿ ਤੇਰੇ ਵਰਗਾ ਹੋਰ ਕੋਈ ਧਰਤੀ ਤੇ ਹੈ ਨਹੀਂ। ਇੱਕ ਚੀਜ਼ ਹੈਗੀ ਵੀ ਰੱਬ ਵਰਗੀ, ਇੱਕ ਚੀਜ਼ ਹੈ ਜਿਹੜੀ ਰੱਬ ਵਰਗੀ ਹੈ, ਉਹ ਪਤਾ ਕੀ ਹੈ? ਹਰ ਕਾ ਸੇਵਕ ਹਰ ਜਿਹਾ, ਹਰ ਦਾ ਸੇਵਕ ਉਹ ਰੱਬ ਵਰਗਾ ਹੁੰਦਾ ਏ। ਜਿਹੜਾ ਰੱਬ ਦਾ ਸੇਵਕ ਹੈ ਨਾ, ਉਹ ਧਰਤੀ ਤੇ ਰੱਬ ਵਰਗਾ ਏ, ਹੋਰ ਕੋਈ ਕੋਈ ਨਹੀਂ ਹੈ। ਸੋ ਮੈਂ ਬਾਬਾ ਨੜੇਸ਼ ਸਿੰਘ ਜੀ, ਬਾਬਾ ਸੁਖਦੇਵ ਸਿੰਘ ਜੀ ਨੂੰ ਬੇਨਤੀ ਕਰਾਂ ਕਿ ਬਹੁਤ ਸਤਿਕਾਰਯੋਗ ਸੰਤ ਵਿਜੇ ਦਾਸ ਜੀ ਰਾਮ ਕੁਟੀਆ ਸ੍ਰੀ ਗੁਰੂ ਰਵਿਦਾਸ ਮੰਦਿਰ ਭਨਾਮ ਤੋਂ ਆਏ ਨੇ, ਜਿਨ੍ਹਾਂ ਨੇ ਗੁਰੂ ਘਰ ਦੀ ਕਾਰ ਸੇਵਾ 'ਚ ਪੱਚੀ ਸੌ ਪੰਜਾਹ ਰੁਪਏ ਭੇਂਟ ਕੀਤੇ ਨੇ। ਪਾਤਸ਼ਾਹ ਕਿਰਪਾ ਕਰਨ, ਜਿਨ੍ਹਾਂ ਖਜ਼ਾਨਿਆਂ ਚੋਂ ਮਾਇਆ ਆਈ ਪਾਤਸ਼ਾਹ ਖਜ਼ਾਨੇ ਭਰਪੂਰ ਕਰਨ। ਬਾਬਾ ਜੀ ਨੂੰ ਬੇਨਤੀ ਹੈ ਕਿ ਸੰਤਾਂ ਨੂੰ ਉਹ ਸਰੋਪਾ ਤੇ ਚਿੰਨ੍ਹ ਭੇਂਟ ਕਰਨ, ਸੰਗਤਾਂ ਬਾਕੀ ਬੈਠੀਆਂ ਰਹਿਣ, ਸੰਤਾਂ ਦਾ ਸਤਿਕਾਰ ਹੋਏਗਾ। ਸੋ ਬਾਬਾ ਜੀ ਆਪ ਜੀ ਨੂੰ ਬੇਨਤੀ ਹੈ ਕਿ ਇਹਦਾ ਸਮੇਂ ਸਮੇਂ ਤੇ ਆਇਆ ਕਰੋ, ਸਾਡਾ ਚੰਗੇ ਭਾਗ ਬਣਦੇ ਨੇ ਕਿ ਦਰਸ਼ਨ ਆਪ ਜੀ ਦੇ ਸੰਗਤਾਂ ਦਰਸ਼ਨ ਹੋਏ ਨੇ ਨਾਲ। ਇੱਕ ਗੱਲ ਤਾਂ ਪੱਕੀ ਹੈ ਪਿਆਰਿਓ, ਜਿਹੜੀਆਂ ਲਾਈਨਾਂ ਵਿੱਚ ਸੰਗਤਾਂ ਖੜੀਆਂ ਉਹ ਵੀ ਸੁਣੋ, ਕੰਮ ਦੀ ਗੱਲ ਹੈ ਵੀ ਜਿਹੜੀ ਸੰਗਤਾਂ ਇਦਾਂ ਨਾ ਸੰਗਤ ਦੇ ਰੂਪ ਵਿੱਚ ਕਿਸੇ ਗੁਰਸਿੱਖ ਸੰਤਾਂ ਨਾਲ ਆਉਂਦੀਆਂ ਨੇ, ਉਹਨਾਂ ਸੰਗਤਾਂ ਨੂੰ ਕਦੇ ਨਹੀਂ ਕਹਿਣਾ ਪੈਂਦਾ ਕਿ ਸ਼ੋਰ ਨਾ ਕਰੋ। ਉਹ ਬੜੇ ਬੀਬੇ ਸੁਭਾਅ ਦੇ ਹੁੰਦੇ ਨੇ, ਆਪਣੇ ਆਪ ਬਹਿ ਜਾਂਦੇ ਨੇ। ਨਹੀਂ ਸਵੇਰ ਦੇ ਅਸੀਂ ਇਹੀ ਕਹੀ ਜਾਂਦੇ, ਸ਼ੋਰ ਨਾ ਕਰੋ ਭਾਈ, ਅਦਬ ਨਾਲ ਬੈਠੋ, ਸਤਿਕਾਰ ਨਾਲ ਬੈਠੋ। ਮੇਰੀ ਬੇਨਤੀ ਨੂੰ ਸਮਝ ਰਹੇ ਹੋ ਨਾ? ਇਹ ਗੁਰੂ ਘਰ ਕਿਹੜਾ ਪਰਾਇਆ, ਆਪਣਾ ਹੀ ਹੈ। ਆਪਣਾ ਗੁਰੂ ਘਰ, ਆਪਣੀ ਸੰਗਤ, ਆਪਣੀਆਂ ਧੀਆਂ ਭੈਣਾਂ, ਆਪਣੇ ਭਰਾ ਨੇ, ਆਪਣੇ ਬਜ਼ੁਰਗ ਨੇ ਇੱਥੇ। ਸਾਡਾ ਫਰਜ਼ ਬਣਦਾ ਏ ਅਸੀਂ ਮਰਿਆਦਾ ਨੂੰ ਆਪ ਇੱਥੇ ਬਣਾਈਏ। ਸੋ ਬਾਬਾ ਜੀ ਦਾ ਧੰਨਵਾਦ, ਸ਼ੁਕਰਾਨਾ ਹੈ। ਪਾਤਸ਼ਾਹ ਕਿਰਪਾ ਕਰਨ, ਜਿਹੜਾ ਮਨੋਕਾਮਨਾ ਦੇ ਨਾਲ ਸੰਗਤ ਨੂੰ ਲੈ ਕੇ ਆਏ ਨੇ, ਮੇਰਾ ਗੁਰੂ ਪਿਤਾ ਧੰਨ ਗੁਰੂ ਰਵਿਦਾਸ ਪਾਤਸ਼ਾਹ ਮਨੋਕਾਮਨਾ ਪੂਰਨ ਕਰਨ। ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਆਈ ਏ, ਪਾਤਸ਼ਾਹ ਖਜ਼ਾਨੇ ਭਰਪੂਰ ਕਰਨ। ਗੁਰੂ ਕੇ ਪਿਆਰਿਓ, ਗੁਰੂ ਘਰ ਦੀਆਂ ਕਾਰ ਸੇਵਾਵਾਂ ਚੱਲ ਰਹੀਆਂ ਨੇ, ਗੁੰਬਦ ਬਣ ਗਿਆ।
ਗੁਰੂ ਘਰ ਸਰਾਂ ਬਣ ਰਹੀ ਹੈ, ਸਰਾਂ ਪੰਜਾਹ ਕਮਰਿਆਂ ਦੀ, ਮਾਤਾ ਕਲਸਾ ਯਾਤਰੀ ਨਿਵਾਸ। ਉਹ ਤੁਹਾਡੇ ਸਹਿਯੋਗ ਦੀ ਲੋੜ ਹੈ। ਆ ਦਰਵਾਜ਼ਾ ਜਿਹੜਾ ਮੁੱਖ ਹੈ ਨਾ, ਜਿੱਥੋਂ ਤੁਸੀਂ ਅੰਦਰ ਜਾ ਰਹੇ ਹੋ, ਤੇਰਾਂ ਫੁੱਟ ਉੱਚਾ, ਅੱਠ ਫੁੱਟ ਚੌੜਾ, ਇਹ ਦਰਵਾਜ਼ਾ ਚਾਂਦੀ ਦਾ ਬਣਨਾ ਹੈ। ਡੇਢ ਕਰੋੜ ਰੁਪਏ ਦਾ ਦਰਵਾਜ਼ਾ ਬਣਨਾ ਹੈ, ਸੋਨੇ ਦੇ ਸੁੱਗੇ ਲੱਗਣਗੇ। ਸੋ ਤੁਹਾਨੂੰ ਬੇਨਤੀ ਹੈ, ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਯੋਗਦਾਨ ਜ਼ਰੂਰ ਪਾਓ। ਇਹ ਗੁਰੂ ਕੇ ਪਿਆਰਿਓ, ਤੁਹਾਡੇ ਸਹਿਯੋਗ ਸਦਕਾ ਗੁਰੂ ਘਰ ਵਿੱਚ ਅੱਜ ਅੱਖਾਂ ਦਾ ਕੈਂਪ ਚੱਲ ਰਿਹਾ ਹੈ, ਫ੍ਰੀ ਅੱਖਾਂ ਦਾ ਕੈਂਪ। ਲੋੜਵੰਦ ਵੀਰ ਉੱਥੇ ਪਿੱਛੇ ਪਰਚੀ ਬਣਾ ਕੇ ਅੱਖਾਂ ਆਪਣੀਆਂ ਚੈੱਕ ਕਰਵਾ ਸਕਦੇ ਹੋ। ਮੁਫਤ ਲੈਂਜ ਪੈਣਗੇ, ਆਪਰੇਸ਼ਨ ਹੋਣਗੇ, ਲੈਂਜ ਪੈਣਗੇ, ਆਪਰੇਸ਼ਨ ਹੋਣਗੇ, ਅੱਖਾਂ ਦੀ ਜਾਂਚ ਮੁਫਤ ਹੈ, ਕਰਵਾਓ, ਲਾਹਾ ਲਓ ਪਿਆਰਿਓ। ਗੁਰੂ ਘਰ ਵਿਖੇ ਖੂਨ ਜਾਂਚ ਲੈਬੋਰਟਰੀ ਚੱਲਦੀ ਏ, ਜਿਹਦੇ ਵਿੱਚ ਟੈਸਟਾਂ ਦੇ ਰੇਟ ਬੜੇ ਨਾਰਮਲ ਨੇ। ਵੀਹ ਰੁਪਈਏ ਦੀ ਈ ਸੀ ਜੀ ਹੋ ਰਹੀ ਹੈ ਇੱਥੇ, ਵੀਹ ਰੁਪਈਏ ਦੀ ਗੁਰੂ ਘਰ ਵਿੱਚ। ਦਸ ਰੁਪਈਏ ਟਾਈਫਾਇਡ ਦਾ ਟੈਸਟ, ਦਸ ਰੁਪਈਏ ਸ਼ੂਗਰ ਦਾ ਟੈਸਟ। ਕਹਿਣ ਤੋਂ ਕੀ ਭਾਵ ਕਿ ਰੇਟ ਜਿਹੜੇ ਰੱਖੇ ਗਏ ਨਾ ਟੈਸਟਾਂ ਦੇ, ਉਹ ਨਾਮ ਮਾਤਰ ਨੇ, ਬਹੁਤ ਨਾਮ ਮਾਤਰ। ਸੋ ਗੁਰੂ ਕੇ ਪਿਆਰਿਓ, ਗੁਰੂ ਕੇ ਸਵਾਰਿਓ, ਲਾਹਾ ਲਓ। ਇਹ ਸਾਰੇ ਜਿਹੜੇ ਉਪਰਾਲੇ ਚੱਲ ਰਹੇ ਨਾ, ਇਹ ਤੁਹਾਡੇ ਸਹਿਯੋਗ ਸਦਕਾ ਚੱਲ ਰਹੇ ਹੈ। ਇੱਕ ਕਿੱਲਾ ਜ਼ਮੀਨ ਦਾ ਆ ਹੁਣੇ ਪੱਚੀ ਤਰੀਕ ਨੂੰ ਧੰਨ ਗੁਰੂ ਰਵਿਦਾਸ ਪਾਤਸ਼ਾਹ ਜੀ ਦੇ ਨਾਮੇ ਰਜਿਸਟਰੀ ਹੋਈ ਹੈ। ਸੋ ਆਪ ਜੀ ਦਾ ਧੰਨਵਾਦ ਹੈ। ਜ਼ਮੀਨ ਦੀ ਖਰੀਦ ਚੱਲ ਰਹੀ ਹੈ, ਬਿਲਡਿੰਗ ਦਾ ਕਾਰ ਸੇਵਾ ਚੱਲ ਰਹੀ ਹੈ, ਸਰਾਂ ਬਣਾਉਣ ਲਈ ਨੀਂਹ ਪੱਟੀ ਜਾ ਚੁੱਕੀ ਹੈ। ਥੋੜੇ ਤੋਂ ਥੋੜਾ, ਬਹੁਤੇ ਤੋਂ ਬਹੁਤਾ ਜ਼ਰੂਰ ਯੋਗਦਾਨ ਪਾਈਏ। ਇਹ ਗੁਰੂ ਕੇ ਪਿਆਰਿਓ, ਚਾਰ ਸਾਲ ਹੋਏ ਨੇ ਪ੍ਰਬੰਧਕ ਕਮੇਟੀ ਨੂੰ ਕਾਰ ਸੇਵਾ ਸੰਭਾਲਿਆ। ਡੇਢ ਸਾਲ ਕਰੋਨਾ ਖਾ ਗਿਆ, ਢਾਈ ਸਾਲ ਕੰਮ ਕਰਨ ਦਾ ਮੌਕਾ ਮਿਲਿਆ ਏ। ਢਾਈ ਸਾਲ ਵਿੱਚ ਤੁਹਾਡੇ ਸਨਮੁਖ ਹੈ। ਹੁਣ ਅਗਲੀਆਂ ਬੇਨਤੀਆਂ ਬਾਬਾ ਨੜੇਜ ਸਿੰਘ ਜੀ ਗੁਰੂ ਘਰ ਦੇ ਹੈੱਡ ਗ੍ਰੰਥੀ ਸਟੇਜ ਤੇ ਆਉਣਗੇ, ਸੰਗਤਾਂ ਨੂੰ ਗੁਰਮਤਾ ਵਿਚਾਰ ਨਾਲ ਜੋੜਨਗੇ। ਆਓ ਆ ਪੰਕਤੀ ਬੋਲ ਕੇ ਫਿਰ ਅਸੀਂ ਪੰਦਰਾਂ ਮਿੰਟ ਦੀ ਸਾਨੂੰ ਛੁੱਟੀ, ਉਸ ਤੋਂ ਬਾਅਦ ਅਸੀਂ ਫਿਰ ਹਾਜ਼ਰ ਹੋ ਜਾਣਾ ਏ। ਗੁਰੂ ਕੇ ਪਿਆਰਿਓ, ਆਰਤੀ ਹੋਣੀ ਹੈ ਦੋ ਵਜੇ, ਆਰਤੀ ਦੋ ਵਜੇ ਹੋਣੀ ਹੈ। ਅਸੀਂ ਪੰਦਰਾਂ ਮਿੰਟ ਦੀ ਛੁੱਟੀ ਤੋਂ ਬਾਅਦ ਫਿਰ ਹਾਜ਼ਰ ਹੋ ਜਾਣਾ ਹੈ। ਆਓ ਗੁਰੂ ਕੇ ਪਿਆਰਿਓ, ਮੇਰੇ ਗੁਰੂ ਰਵਿਦਾਸ ਪਾਤਸ਼ਾਹ, ਜੈਸਾ ਤੂੰ ਤੈਸਾ ਤੂੰ ਹੀ।
ਕਿਆ ਉਪਮਾ ਦੀਜੈ, ਕਿਆ ਉਪਮਾ ਦੀਜੈ, ਜੈਸਾ ਤੂੰ ਤੈਸਾ ਤੂੰ ਹੀ,
ਜੈਸਾ ਤੂੰ ਤੈਸਾ ਤੂੰ ਹੀ। ਕਿਆ ਉਪਮਾ ਦੀਜੈ, ਕਿਆ ਉਪਮਾ ਦੀਜੈ, ਕਿਆ ਉਪਮਾ ਦੀਜੈ, ਕਿਆ ਉਪਮਾ ਦੀਜੈ।
ਫਰੀਦਾ ਬੁਰੇ ਦਾ ਭਲਾ ਕਰ, ਫਰੀਦਾ ਬੁਰੇ ਦਾ ਭਲਾ ਕਰ, ਫਰੀਦਾ
ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਗੁੱਸਾ ਮਨ ਨਾ ਹੰਢਾਏ, ਫਰੀਦਾ ਬੁਰੇ ਦਾ ਭਲਾ ਕਰ, ਫਰੀਦਾ ਬੁਰੇ ਦਾ ਭਲਾ ਕਰ।
ਦੇਹੀ ਰੋਗ ਨਾ ਲਗਈ, ਪੱਲੇ ਸਭ ਕਿਛ ਪਾਏ।
ਦੇਹੀ ਰੋਗ ਨਾ ਲਗਈ, ਪੱਲੇ ਸਭ।
ਅਵਲ ਅੱਲਾ ਨੂਰ ਪਾਇਆ,
ਕੁਦਰਤ ਕੇ ਸਭ ਬੰਦੇ। ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ।
ਏਕ ਨੂਰ ਤੇ ਸਭ ਜਗ ਉਪਜਿਆ,
ਕੌਣ ਭਲੇ ਕੋ ਮੰਦੇ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਲੋਕ ਪਰਮ ਨਾ ਭੂਲੋ ਪਾਈ,
ਲੋਕਾ ਪਰਮ ਨ ਭੂਲੋ ਪਾਈ।
ਖਾਲਕ ਖਲਕ ਖਲਕ ਮੈਂ ਖਾਲਕ,
ਕੂੜ ਹੈ ਉਹ ਸਭ ਥਾਈ। ਖਾਲਕ ਖਲਕ ਖਲਕ ਮੈਂ ਖਾਲਕ, ਕੂੜ ਹੈ ਉਹ ਸਭ ਥਾਈ।
ਫਰੀਦਾ
ਬੁਰੇ ਦਾ ਭਲਾ ਕਰ,
ਫਰੀਦਾ
ਬੁਰੇ ਦਾ ਭਲਾ ਕਰ,
ਬੁਰੇ ਦਾ ਭਲਾ ਕਰ,
ਬੁਰੇ ਦਾ
ਕਰ।
ਫਰੀਦ।
ਦਾ ਬੁਰੇ ਦਾ ਭਲਾ ਕਰ। ਆਓ ਗੁਰੂ ਕੇ ਪਿਆਰਿਓ, ਇਹ ਰੱਬੀ ਗੁਣ ਹੈ ਬੁਰੇ ਦਾ ਭਲਾ ਕਰਨਾ। ਇਹ ਬੁਰੇ ਦਾ ਭਲਾ ਬੰਦਾ ਉਂਝ ਨਹੀਂ ਕਰ ਸਕਦਾ, ਜੇ ਗੁਰਸਿੱਖ ਹੋਏ ਤਾਂ ਹੀ ਕਰ ਸਕਦਾ ਹੈ। ਬੁਰੇ ਦਾ ਭਲਾ ਕਰ, ਭਲਾ ਕਰਨਾ ਸਿੱਖੀਏ। ਪਾਤਸ਼ਾਹ ਕਹਿੰਦੇ ਨੇ, ਦੇਹੀ ਰੋਗ ਨਾ ਲੱਗੀ, ਪੱਲੇ ਸਭ ਕੁਝ ਪਾਏ। ਦੇਹ ਨੂੰ ਰੋਗ ਵੀ ਨਹੀਂ ਵਿਆਪਦਾ। ਆਓ ਅਗਲੀਆਂ ਬੇਨਤੀਆਂ, ਅਗਲੇ ਗੁਰਮਤਾ ਵਿਚਾਰ ਗੁਰੂ ਘਰ ਦੇ ਹੈੱਡ ਗ੍ਰੰਥੀ ਬਾਬਾ ਨਰੇਸ਼ ਸਿੰਘ ਜੀ ਆਪ ਜੀ ਦੇ ਸਨਮੁਖ ਆਪ ਜੀ ਨਾਲ ਗੁਰਮਤਾ ਦੀ ਸਾਂਝ ਪਾਉਣਗੇ। ਸੰਗਤਾਂ ਨੂੰ।